ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਜਿਹੜਾ ਜੰਤਰ ਪਾਉਣ ਲੱਗਿਆ ਨਾ, ਉਹ ਜੁਗਾੜ ਇਹੋ ਜਿਹਾ ਨਾ ਜਿਹੜਾ ਕਿ ਮੈਨੂੰ 3 ਸਾਲ ਹੋ ਗਏ ਪਾਉਂਦਿਆਂ ਨੂੰ, ਕੋਈ ਪ੍ਰਮੋਸ਼ਨ ਨਹੀਂ, ਕੋਈ ਕੁਛ ਨਹੀਂ, ਇਹਦੇ ਰਿਜ਼ਲਟ ਬੋਲਦੇ ਆ ਬਈ। ਟੀ ਸਟੈਨ ਦਾ ਮਾਈਕੋਰਾਜਾ ਵੈਮ ਪਲੱਸ ਦੇ ਨਾਂ ਤੇ। ਇਹ ਥੋੜਾ ਜਿਹਾ ਵੱਧ ਪਾ ਇੱਧਰ, ਆ ਵੱਧ ਪਾ ਲਿਆ, ਇੱਧਰ ਕਰ। ਹਾਂ, ਇਹ ਮਿੱਟੀ ਦੇ ਵਿੱਚ ਜਿੰਨਾ ਵੀ ਮਾਈਕੋਰਾਜਾ ਹੁੰਦਾ ਨਾ ਬਾਈ, ਉਹ ਮਿੱਟੀ ਦੇ ਵਿੱਚ ਰਲਾ ਕੇ ਜਾਂ ਨਿਰਾ ਛਿੱਟਾ ਦਿਆ ਕਰੋ ਜਾਂ ਖਾਦ ਦੇ ਵਿੱਚ ਰਲਾ ਕੇ ਸਿੱਟਾ ਦਿਆ ਕਰੋ। ਯੂਰੀਆ ਦੇ ਵਿੱਚ ਮਾਈਕੋਰਾਜਾ ਦਾ ਕਦੇ ਛਿੱਟਾ ਨਹੀਂ ਦੇਣਾ ਆਪਾਂ। ਹੋਰ ਵੀ ਬਥੇਰੀਆਂ ਕੰਪਨੀਆਂ ਦੇ ਮਾਈਕੋਰਾਜਾ ਆਉਂਦੇ ਆ, ਪਰ ਇਹਦੀ ਖਾਸੀਅਤ ਕੀ ਆ ਵੀ ਸਭ ਤੋਂ ਪਹਿਲਾਂ ਜਿਹੜਾ ਮਾਈਕੋਰਾਜਾ ਹੀ ਬਣਾਇਆ ਸੀ, ਉਹ ਕਹਿੰਦੇ ਵੀ ਟੀ ਸਟੇਨ ਨੇ ਬਣਾਇਆ ਸੀ। ਤੇ ਮੈਨੂੰ ਨਾ 4 ਸਾਲ ਹੋ ਗਏ ਇਹਨੂੰ ਪਾਉਂਦਿਆਂ ਨੂੰ, ਤੇ ਕੋਈ ਐ ਨਹੀਂ ਹੈਗਾ ਵੀ ਇਹ ਲੱਲੇ ਪੋਪੇ ਨੇ। ਐਤਕੀ ਸਗੋਂ ਮੈਂ ਘਟਾਤਾ ਹਨਾ, ਪਰ ਪਹਿਲਾਂ ਇਹ ਬਹੁਤ ਪਾਉਂਦਾ ਹੁੰਦਾ ਸੀ ਮੈਂ। ਇਹਦੀ ਜਿਹੜੀ ਡੋਜ਼ ਆ ਉਹ ਕਲੇਮ ਕਰਦੇ ਨੇ ਵੀ 4 ਕਿਲੋ ਪਾਓ। ਤੁਸੀਂ ਜਿੰਨੀ ਜ਼ਿਆਦਾ ਪਾਓਗੇ, 5 ਕਿਲੋ ਵੀ ਪਾ ਸਕਦੇ ਹੋ, 6 ਕਿਲੋ ਵੀ ਪਾ ਸਕਦੇ ਹੋ, 7 ਕਿਲੋ ਵੀ ਪਾ ਸਕਦੇ ਹੋ, ਤੁਹਾਡੇ ਤੇ ਆ। ਪਰ ਜੇ ਤੁਹਾਨੂੰ ਐਂ ਲੱਗਦਾ ਵੀ ਸਿਰਾ ਚੀਜ਼ ਪਾਉਣੀ ਆ ਜਮਾਂ, ਵੀ ਇਹਦੇ ਉੱਤੇ ਕੁਝ ਨਹੀਂ ਹੈਗਾ, ਤੇ ਮਾਈਕੋਰਾਜਾ ਵੀ ਇਹ ਐ ਮੰਨੋ ਵੀ ਸਿਰਾ ਆ। ਸਾਗਰਕਾ ਵੀ ਪਈ ਆ ਬਈ, ਇਹਦੇ ਵੀ ਟਰਾਇਲ ਕੀਤੇ ਸੀ ਆਪਾਂ, ਧਾਨੁਕਾ ਦਾ ਵੀ ਪਾਇਆ ਮਾਈਕੋਰ। ਮੇਰਾ ਦਿਲ ਜਿਹੜਾ ਜਿੱਤਿਆ ਹੋਇਆ ਹਜੇ ਤੱਕ ਆਹ ਦੋ ਨੇ ਜਿੱਤਿਆ। ਇੱਕ ਤਾਂ ਟੀ ਸਟੇਨ ਤਾਂ ਸਿਰਾ ਹੀ ਆ ਬਾਈ, ਇਹ ਤਾਂ ਮੈਂ ਹਰੇਕ ਸਾਲ ਪਾਉਣਾ ਹੀ ਆ ਲਗਾਤਾਰ, ਚਾਹੇ ਮੇਰੀਆਂ ਪਿਛਲੀਆਂ ਵੀਡੀਓ ਪਾ ਲਿਓ। ਜਾਂ ਧਾਨੁਕਾ ਜਿੱਥੋਂ ਅਸੀਂ ਸਪਰੇਅ ਲੈ ਕੇ ਆਉਣੇ ਆ, ਉਹਨਾਂ ਕੋਲੇ ਡਿਸਟ੍ਰੀਬਿਊਸ਼ਨ ਆ, ਉਹਦੇ ਵੀ 5-6 ਕਿੱਲੇ ਧਾਨੁਕਾ ਦੇ ਪਾਇਆ, ਉਹਦੀ ਵੀ ਮੈਂ ਵੀਡੀਓ ਪਾਈ ਸੀ ਹਨਾ। ਟੀ ਸਟੇਨ ਕੋਈ ਮਾੜੀ ਧਾੜੀ ਕੰਪਨੀ ਹੈ ਨਹੀਂ, ਇਹ ਫਰਟੀਲਾਈਜ਼ਰ ਦੇ ਵਿੱਚ ਇਹਨਾਂ ਦਾ ਬਾਈ ਪੂਰਾ ਨਾਮ ਆ। ਤੇ ਕੋਈ ਇਹ ਪੇਡ ਪ੍ਰਮੋਸ਼ਨ ਨਹੀਂ, ਕੋਈ ਕੁਛ ਨਹੀਂ, ਜਿਹੜਾ ਤਜਰਬਾ ਉਹ ਤੁਹਾਨੂੰ ਮੈਂ ਆਪਦੇ ਨਾਲ ਸ਼ੇਅਰ ਕਰ ਰਿਹਾ। ਤੇ ਜਿਹੜੀ ਗੱਲ ਸਾਬੀ, ਉਹ ਸਾਬੀ, ਉਹ ਕਿੱਲੇ 'ਚ ਲੈ ਕੇ ਜਾਵਾਂਗੇ ਪਹਿਲਾਂ, ਠੀਕ ਹੈ। ਤੇ ਆਹ 4 ਕਿੱਲਿਆਂ ਦਾ ਵੀਰੇ ਪਟਾ, ਇਹਦੇ 'ਚ ਪਨੀਰੀ ਸੀ, ਉਹ 3 ਕਿੱਲਿਆਂ ਦੇ ਵਿੱਚ ਝਿੰਜਣ ਸੀ, ਉਹ ਵਾਹਿਆ ਹੋਇਆ। ਤੇ ਜਿੱਥੇ ਤੁਸੀਂ ਜੰਤਰ ਪਾਇਆ ਉੱਥੇ ਤਾਂ ਵੈਸੇ ਨਹੀਂ ਲੋੜ ਹੁੰਦੀ, ਪਰ ਥੋੜਾ ਜਿਹਾ ਗਰਮੀ ਉਦੋਂ ਜ਼ਿਆਦੀ ਸੀ ਤਾਂ ਥੋੜਾ ਜਿਹਾ ਬਾਲਾ ਮਾਰ ਗਿਆ ਸੀ। ਹੁਣ ਤਾਂ ਸੁੱਖ ਨਾਲ ਇੰਨੀ ਕੁ ਕਿਰਪਾ ਪ੍ਰਮਾਤਮਾ ਦੀ ਆ, ਹੁਣ ਵੀ ਦੇਖ ਲਓ ਵੀ ਬੱਦਲ ਪੂਰਾ ਬਣਿਆ ਪਿਆ, ਕਾਸੇ ਚੀਜ਼ ਦੀ ਲੋੜ ਨਹੀਂ ਹੈਗੀ ਪਾਉਣ ਦੀ, ਝੋਨਾ ਉਹੀ ਚੜਦਾ ਆਉਂਦਾ। ਪਰ ਜੇ ਤੁਸੀਂ ਪਾ ਲੋਗੇ ਤਾਂ ਐ ਮੰਨੋ ਵੀ ਸੋਨੇ ਤੇ ਸੁਹਾਗੇ ਵਾਲਾ ਕੰਮ ਹੋ ਜਾਂਦਾ। ਜਿਵੇਂ ਮੈਂ ਕਹਿਦਾ ਵੀ 400-500 ਲਾਇਆ ਦੁਖਣਾ ਨਹੀਂ ਤੁਹਾਨੂੰ। ਇਹ ਉਹਨਾਂ ਲਈ ਤਾਂ ਵਰਦਾਨ ਹੀ ਸਾਬਤ ਹੋਊਗਾ ਬਈ ਜਿਨ੍ਹਾਂ ਨੇ ਥੱਲੇ ਜੰਤਰ ਆ ਜਾਂ ਜਿਨ੍ਹਾਂ ਨੇ ਥੱਲੇ ਸਮਾਨ ਪਾਇਆ, ਜਿਹੜੇ ਕਹਿੰਦੇ ਨੇ ਵੀ ਝੋਨਾ ਬੂਝਾ ਨਹੀਂ ਮਾਰਦਾ ਯਾਰ, ਅੜ ਕੇ ਜੇ ਖੜ ਗਿਆ ਹਨਾ, ਜੜ ਨਹੀਂ ਬਣਾ ਰਿਹਾ ਯਾਰ ਝੋਨਾ, ਜਾਂ ਰੇਤਲੀ ਜ਼ਮੀਨ ਆ ਯਾਰ ਹਨਾ, ਤਾਂ ਉੱਥੇ 5 ਕਿਲੋ ਤੁਸੀਂ ਕਿੱਲੇ ਦਾ ਪਾ ਦਿਓ, ਨਿਸ਼ਾ ਹੋ ਜੂਗੀ, ਓਕੇ ਦੀ ਰਿਪੋਰਟ ਹੈ। ਕਈ 6 ਵੀ ਪਵਾਈ ਜਾਂਦੇ ਆ, 7 ਵੀ ਪਵਾਈ ਜਾਂਦੇ ਆ, ਪਰ ਮੈਂ ਤਾਂ ਜਿੰਨਾ ਕੁ ਰਿਜ਼ਲਟ ਕੱਢਿਆ ਇਹ 5 2 ਕਿੱਲਿਆਂ ਦੇ ਵਿੱਚ ਪਾਓ ਤੁਸੀਂ 10 ਕਿਲੋ ਤੇ ਸਿਰਾ ਰਿਪੋਰਟ ਆ। ਮੇਰੀ ਬਾਸਮਤੀ ਆ ਵੀਰੇ, ਇਹਦੀ ਵੀ ਵੀਡੀਓ ਪਾਈ ਸੀ ਮੈਂ, ਤੁਹਾਨੂੰ ਦਿਖਾਈ ਸੀ। ਅੱਜ ਇਹਨੂੰ ਲਗਭਗ 15 ਕੁ ਦਿਨ ਹੋ ਗਏ ਤੇ ਆਹ ਤੁਹਾਡੇ ਸਾਹਮਣੇ ਆ ਬੂਟਾ।
ਇਹਦੇ ਵਿੱਚ ਜੰਤਰ ਵਾਹਿਆ ਹੋਇਆ ਤੇ ਖੁਰਾਕ ਜਿਹੜੀ ਪਾਈ ਹੈ ਇਹਨੂੰ 15, 16, 17, 17 ਕਿਲੋ ਯੂਰੀਆ ਪਾਈ ਆ, ਇੱਕ ਹੈਗਜ਼ਾ ਸਟਾਪ ਪਾਇਆ ਹੋਇਆ ਥਾਇਓਫਨੇਟ ਮਥਾਈਲ ਜਿਹਨੂੰ ਆਪਾਂ ਕਹਿ ਦਿੰਦੇ ਆ ਕੋਰੋਮੰਡਲ ਦਾ, ਤੇ ਇੱਕ ਆਪਾਂ ਨਾਲ ਇਹਦੇ DAP ਪਾਈ ਸੀ 12-13 ਕਿਲੋ। ਹੋਰ ਇਹਦੇ ਵਿੱਚ ਕੁਝ ਨਹੀਂ ਪਾਇਆ ਲੱਲ ਪੱਲ। ਤੇ ਜਿਹੜਾ ਮਾਈਕੋ ਰਾਜਾ ਉਹ ਆ ਗਿਆ ਸਾਬੀ, ਉਹ ਆ ਦੋ ਖੱਤਿਆਂ ਦੇ ਵਿੱਚ ਪਾਉਣਾ ਤੇ ਇੱਕ ਪੈਕਟ ਘਰੇ ਪਿਆ। ਮੈਂ 20 ਕਿਲੋ ਮਾਈਕੋ ਰਾਜਾ ਲੈ ਕੇ ਆਇਆ ਤੇ ਪਾਣੀ ਚੱਲੀ ਜਾਂਦਾ ਮੋਟਰ ਦਾ। ਆਹ ਖੱਤੇ 'ਚ ਪਾਉਣਾ ਬਾਈ ਮਿੱਤਰੋ। ਇਹ ਮੇਰਾ 28 ਪੀ 67 ਝੋਨਾ, ਹਾਈਬ੍ਰਿਡ ਝੋਨਾ, ਤੇ ਆ ਤੁਹਾਡੇ ਸਾਹਮਣੇ ਰਿਪੋਰਟ ਆ। ਤੇ ਤੁਹਾਨੂੰ ਇਹਦਾ ਰਿਜ਼ਲਟ ਵੀ ਦੱਸਾਂਗੇ। ਰਿਜ਼ਲਟ ਕੀ ਦੱਸਾਂਗੇ ਵੀ ਸਿਰਾ ਹੀ ਆ ਬਸ ਬਈ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਇਦੂ ਉੱਤੇ ਤਾਂ ਰੱਬ ਦਾ ਨਾਂ ਟੀ ਸਟੈਂਡ ਦੇ ਵੈਮ ਪਲੱਸ ਨਾਲੋਂ ਮਾਈਕੋ ਰਾਜਾ, ਖਾਸ ਕਰਕੇ ਫੋਸਫੋਰਸ ਲਈ, ਜਿਨ੍ਹਾਂ ਨੇ ਥੱਲੇ ਸੁਪਰ ਪਾਈ ਆ ਜਾਂ ਤੁਹਾਡੇ ਜ਼ਮੀਨ ਦੇ ਵਿੱਚ ਫੋਸਫੋਰਸ ਦੀ ਉਪਲਬਧਤਾ ਜ਼ਿਆਦੀ ਆ ਤੇ ਬੂਟੇ ਲੈ ਨਹੀਂ ਰਹੇ, ਕਿਉਂਕਿ ਫੋਸਫੋਰਸ ਦਾ ਮੇਨ ਰੋਲ ਹੀ ਇਹ ਹੁੰਦਾ ਰੂਟ ਸਿਸਟਮ ਦਾ, ਜੜ੍ਹਾਂ ਦਾ। ਜਿੰਨੀ ਤੁਹਾਡੇ ਕੋਲੇ ਜੜ੍ਹ ਵਧੀਆ ਹੋਊਗੀ, ਓਨਾ ਹੀ ਤੁਹਾਡੇ ਕੋਲੇ ਝੋਨਾ ਲੋਟ ਰਹੂਗਾ। ਤੇ ਆਹ ਤੁਹਾਡੇ ਸਾਹਮਣੇ ਆ ਝੋਨਾ ਬਈ, ਇਹਦੇ ਵਿੱਚ ਹੁਣ ਤੱਕ 1.5 ਗੱਟਾ ਯੂਰੀਆ ਗਈ ਆ ਤੇ ਝੋਨੇ ਲੱਗੇ ਨੂੰ 22-23 ਦਿਨ ਹੋ ਗਏ। ਆਹ ਤੁਹਾਡੇ ਸਾਹਮਣੇ ਆ 28 ਪੀ 67 ਝੋਨਾ। ਇਹਦੇ ਵਿੱਚ ਪਾਵਾਂਗੇ 4-5 ਕਿਲੋ, 5 ਕਿਲੋ ਤੇ 5 ਕਿਲੋ ਉਹ ਦੋ ਖੱਤਿਆਂ 'ਚ ਜਾਵਾਂਗੇ। ਇਹ ਆਪਣੇ ਕੋਲੇ ਟਰਾਇਲ ਨੇ ਬਈ, ਇਹਨਾਂ ਦੀ ਵੀ ਵੀਡੀਓ ਪਾਉਂਗਾ ਮੈਂ। ਆਹ ਵੈਰਾਈਟੀ ਤਾਂ ਹਜੇ ਅੱਧੇ ਕਿੱਲੇ ਦੀ ਲਾਂਚ ਨਹੀਂ ਹੋਈ, ਅਗਲੇ ਸਾਲ ਲਾਂਚ ਹੋਊਗੀ। ਪਰਾਂ ਵਾਲੀ ਹੈ ਜਿਹੜੀ, ਉਹ ਵੀ ਹਾਈਬ੍ਰਿਡ ਆ, ਬਾਇਓਸੀਡ ਸੁਪਰੀਮ, ਉਹਦੀ ਬਾਇਓਸੀਡ ਵੀਰਾ, ਹਨਾ। ਇਹ ਸਾਰੀਆਂ PR 126 ਦੀਆਂ ਕਿਸਮਾਂ ਨੇ ਆਹ ਕਿੱਲੇ ਦੇ ਵਿੱਚ। ਆਹ ਲੰਮੇ ਸਮੇਂ ਦੀ ਕਿਸਮ ਆ, ਤਾਂ ਦੋਨਾਂ ਕਿੱਲਿਆਂ ਦੇ ਵਿੱਚ ਪਾ ਰਹੇ ਆ। ਮੜ ਜਾ ਕਰਾਂ ਬਾਈ। Thank you so much ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਹੋਰ ਵੀਡੀਓ ਪਾਉਂਦੇ ਰਹਾਂਗੇ।